ਨਾ ਮੇਰੇ ਕੋਲੇ ਪਾਤਸ਼ਾਹ ਨੇ ਕਿਰਪਾ ਕਰਤੀ, ਖਜ਼ਾਨੇ ਖੋਲਤੇ। ਸੋ ਮੈਂ ਬੇਨਤੀ ਕਰਾਂ ਸਾਰੇ ਪਰਮ ਵੀਰਾਂ ਨੂੰ, ਮਾਤਾ ਭੈਣਾਂ ਬਜ਼ੁਰਗਾਂ ਨੂੰ, ਜਿੰਨੀ ਸੰਗਤ ਮੇਲੇ ਤੇ ਆਈ ਹੈ, ਬਾਬੇ ਦੇ ਪਾਵਨ ਚਰਨਾਂ 'ਚ ਸੀਸ ਨਵਾ ਕੇ ਗੁਰਮੁਖੋ ਦੀਵਾਨ ਸਜੋ। ਦਾਸ ਰੋਡਿਆਂ ਵਾਲੇ ਕਵੀਸ਼ਰ ਆਪ ਜੀ ਦੇ ਚਰਨਾਂ ਦੀ ਅਸੀਂ ਹਾਜ਼ਰੀ ਭਰਨ ਵਾਸਤੇ ਤਿਆਰ ਹਾਂ। ਮੈਂ ਸਾਰੀ ਗੁਰਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਜਿੱਥੋਂ ਤਾਈਂ ਆਵਾਜ਼ ਜਾਂਦੀ ਹੈ ਤੇ ਸਾਰੀ ਗੁਰਸੰਗਤ ਜਲਦੀ ਤੋਂ ਜਲਦੀ ਵੀ ਪਹੁੰਚਣ ਦੀ ਕਿਰਪਾਲਤਾ ਕਰੋ। ਸਪੀਕਰ ਵਾਲਾ ਵੀਰ ਆਤੀ ਹੈ, ਤਾਂ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ, ਸਾਰੀ ਗੁਰਸੰਗਤ ਪਰ ਜਾਂਦੀ ਹੈ ਵੀ ਦਸ ਪੰਦਰਾਂ ਵੀਹ ਮਿੰਟ, ਅੱਧਾ ਘੰਟਾ, ਜਿੰਨਾ ਕੁ ਸਮਾਂ ਹੈ। ਨਮੋ ਸ਼ਾਰਦਾ ਮਾਤ ਵਿਦਿਆ ਪਰਦੈਣੀ, ਕਰੋ ਮੇਦ ਮੇਧਾ ਯਥਾ ਕਰੋ ਨਸ਼ਟ ਮੋਏ ਆਦ ਸ਼ਾਂਤੀ ਆਦ ਦੀਜੈ, ਹਰੋ ਉਪਕਾਰੀ ਹਿਰਦੇ ਦਾਮ ਆਦ ਭਵਾਨੀ ਭਗਵਤੀ ਤਰੁ ਤੁਮਾਰਾ ਚਾਰ ਚੀਜ਼ ਮੁਝ ਬਖਸ਼ ਦੇ, ਕੰਠ ਤਾਲ ਸੁਰ ਸੇਵਾ ਕੋ ਦੋ ਵਲੇ, ਏਕ ਸਨਤ ਏਕ ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ। ਸ਼੍ਰੀ ਗੁਰੂ ਨਾਨਕ ਦੇਵ ਜੀ ਹਰ ਦਮ ਰਹੇ ਤੇ ਆਏ ਜਹਾਜ ਸਮੁੰਦ ਮੈਂ ਆਣ ਲਖਾਉਣ ਪਾਰ। ਹਾਂਜੀ, ਪਹਿਲੇ ਪਰਮਾਤਮਾ ਸਿਮਰ ਕੇ ਕਲਮ ਫੜੀ, ਦੋਵੇਂ ਕਰ ਜੋੜ ਕੇ ਤੇ ਆਵਾਂ ਫੇਰ। ਰੰਡਣ ਕੀ ਮਾਲਾ ਮਿਰਗ ਛਾਲਾ ਹੈ, ਜਿਨ੍ਹਾਂ ਦੇ ਹੇਠ ਚਰਨਾਂ ਦੇ ਉੱਪਰ ਟਕਾਏ ਦੇਵਾਂ। ਚੌਵੀ ਅਵਤਾਰ ਔਰ ਦੇਵਤਾ ਕਰੋੜ ਤੇਤੀ ਬੰਦਨ ਗਜਾਰ ਕੇ ਬਣਾਵਾਂ ਤੋਕ। ਮੁਖ ਵਿੱਚ ਕਾਸ ਗਲ ਵਿੱਚ ਪੱਲੂ ਪਾਏ ਕੇ ਤੇ ਅਰਜ ਗਜਾਰ ਮੈਨੂੰ ਬਖਸ਼ੋ ਕਵੀ। ਰੋਹੀ ਵਿੱਚ ਸਾਧੂ ਬੈਠਾ ਹੋਵੇ ਜੇ ਸਮਾਧੀ ਲਾਈ ਅਚਾਚੇਤ ਜਾਏ ਕੇ ਤੇ ਉਸ ਨੂੰ ਦੁਸ਼ਮਣ ਹੋ ਕੇ ਗੱਲ ਕਰੇ ਜੇ ਪ੍ਰੇਮ ਨਾਲ, ਉਹਦੇ ਹੱਥੋਂ ਲੈ ਕੇ ਤੇ ਵਸਤ ਕੋਈ ਸਿਆਣਿਆਂ ਦੇ ਨਾਲ ਬਾਤ ਕਰੀਏ ਪ੍ਰੇਮ ਨਾਲ, ਮੂਰਖਾਂ ਦੇ ਨਾਲ ਐਵੇਂ ਮਗਜ ਦਿਲ ਵਾਲਾ ਭੇਤ ਦਿਲਦਾਰ ਕੋਲੇ ਦੱਸ ਦੇ, ਔਰ ਕੋਲੇ ਦੱਸ ਕੇ ਤੇ ਪਰਮ ਦੁਸ਼ਮਣਾਂ ਦੀ ਨਿੰਦਿਆ ਨੂੰ ਓਨਾ ਚਿਰ ਕੀਜੀਏ ਨਾ ਜਿੰਨਾ ਚਿਰ ਮਾਰ ਕੇ ਤੇ ਜਾਨ ਤੋਂ ਆਜ ਵੈਰੀ ਸੂਤ ਫੇਰ ਛੱਡੀਏ ਜੇ ਆਉਂਦਾ ਨਹੀਂ ਹੋ ਰਹੀ ਖਾਮੋਸ਼ ਜਾਂ ਜਮਾਈ।
ਪੁਲਿਸ ਦੇ ਟੌਟਾਂ ਦੀ ਉਮਰ ਹੁੰਦੀ ਬਹੁਤ ਥੋੜੀ, ਥਾਣੇ ਜਾ ਕੇ ਮੁਖਬਰੀ ਕਿਸੇ ਦੀ ਲਾਉਣੀ।
ਚਾਹੀਏ ਨਾ,
ਆਣਾ ਗੰਜਾ ਖੋਦਾ ਟੀਰਾ ਖਿੱਚੋ ਤਾਣਾ, ਇਹਨਾਂ ਸੱਤਾਂ ਨਾਲ ਤਾਂ ਪਿਆਰ ਬਹੁਤਾ।
ਪਾਈਏ ਨਾ,
ਹਾਂਜੀ ਹਾਂਜੀ, ਉਹਨਾਂ ਚਿਰ ਕਹਿੰਦੇ ਰਹੋ ਵਿਚੋਲੇ ਤਾਈਂ, ਜਿੰਨਾ ਚਿਰ ਵਿਆਹ ਕੇ ਡੋਲਾ ਘਰ ਚ ਘੋੜੇ ਦੇ ਪਿਛਾੜੀ ਹਾਕਮ ਅਗਾੜੀ ਨੰਗੀ ਨਾ ਵੈਦ ਅਣ ਜਾਣ ਤੋਂ ਕਦੇ ਵੀ ਦਵਾਈ।
ਲੈ ਆਈਏ ਨਾ, ਖਾਈਏ ਨਾ,
ਕੱਬੀ ਗੱਲ ਕਰੀ ਬਗਾਨੀ ਵਿੱਚ ਸਵਾ ਦੇਣਾ, ਥੋੜੀ ਗੱਲ ਪਿੱਛੇ ਨਾਲ
ਸੱਜਣਾ ਗਵਾਈਏ ਨਾ,
ਗਾਂਡੂਆਂ ਦੀ ਜੰਨ ਨਾਲੋਂ ਮਰਦਾਂ ਦੀ ਮਕਾਨ ਚੰਗੀ, ਤੱਤਾ ਖਾਣਾ ਖਾਣਾ ਬਰਾ ਠੰਡੇ ਨਾਲ।
ਲਾਈਏ ਨਾ,
ਡੇਰੇ ਵਾਲੇ ਭਾਈ ਤੇ ਬੋਤਲ ਤੇ ਅੱਸੀ ਲਾ ਕੇ ਪੀਣ ਲੱਗੇ ਨੂਣ ਤੇ ਅਚਾਰ ਨੂੰ।
ਮੰਗਾਈਏ ਨਾ,
ਉਹ ਮੁਸਾਫਰੀ ਦੇ ਵਿੱਚ ਪੈਸਾ ਇੱਕ ਜਗ੍ਹਾ ਰੱਖੀ ਨਾ, ਓਪਰੇ ਬੰਦੇ ਤੋਂ ਕਦੇ ਚੀਜ਼।
ਲੈ ਕੇ ਖਾਈਏ ਨਾ,
ਮਾਤਾ ਪਿਤਾ ਤਾਈਂ ਗਾਲ ਕੱਢਣੀ ਬਹੁਤ ਮਾੜੀ, ਖੇਤ ਵਿੱਚੋਂ ਗਊ ਕਦੇ ਪੀਵਣੀ ਸ਼ਰਾਬ ਮਾੜੀ।
ਮਰਦੀ ਹਟਾਈਏ ਨਾ,
ਬਾਮਣ ਮਲਾਈ ਲਿਹਾਜ਼ ਹੋਵੇ ਉੱਥੇ ਲੈਣ ਦੇਣ ਦਾ ਵਿਹਾਰ।
ਦਾ ਪਾਈਏ ਨਾ,
ਪਾਵਣਾ ਪਰਾਵਣਾ ਵਿਰੋਧ ਹੈ ਬਹੁਤ ਮਾੜਾ, ਮਿੱਤਰਾਂ ਦਾ ਭੇਤ ਕਿਸੇ ਗੈਰ।
ਬਤਾਈਏ ਨਾ,
ਜਿਹਦੇ ਨਾਲ ਬੈਠ ਕੇ ਤੇ ਇੱਕ ਭਾਂਡੇ ਛਕ ਲਈਏ, ਯਾਦ ਰੱਖੋ ਬੁਰਾ ਕਦੇ।
ਸਦਾ ਤਕਾਈਏ ਨਾ,
ਦੁਨੀਆ ਤੇ ਵਿਰਲੇ ਸੱਜਣ ਰਹਿ ਗਏ ਦਾਸ ਰਾਮਾ, ਬਿਨਾਂ ਅਜਮਾਇਸ਼ ਕੀਤੇ।
ਪੱਗ ਨੂੰ ਵਟਾਈਏ ਨਾ,
ਰੱਜ ਕੇ ਜੇ ਖਾਈਏ ਕਹਿਣ ਦਿਨਾਂ 'ਚ ਉਜੜ ਜਾਊ, ਜੇ ਰਹੀਏ ਭੁੱਖਾ ਕਹਿੰਦੇ ਕੰਗਲ।
ਦਾ ਗਵਾਰ ਵੈ
ਚਿੱਟੇ ਲੀੜੇ ਪਾ ਲਈਏ ਤਾਂ ਆਖਦੇ ਲਿਆਉਂਦਾ ਕਿੱਥੋਂ, ਰੱਖੀਏ ਜੇ ਮੈਲੇ ਦਿੰਦੇ ਦੂਰੋਂ।
ਸਰਕਾਰ ਵੈ। ਕਾਫ ਕੁਝ ਆਖੇ ਭਾਵੇਂ ਜੱਗ ਸਾਰਾ, ਮੇਰੇ ਦਿਲ ਦਾ ਸ਼ਾਹ ਸੁਲਤਾਨ ਹੈ ਤੂੰ। ਨਾਨਕ ਨਾਮ ਰੱਖ ਕੇ ਜੱਗ ਵਿੱਚ ਆਇਆ, ਇਹ ਮੇਰਾ ਕਾਦਰ ਕਰੀਮ ਰਹਿਮਾਨ ਹੈ ਤੂੰ। ਮੇਰੇ ਦਿਲ ਤੋਂ ਜੇ ਕੋਈ ਆਣ ਪੁੱਛੇ, ਮੇਰਾ ਦੀਨ ਤੇ ਸਿਦਕ ਇਮਾਨ ਹੈ ਤੂੰ। ਤੇਰੇ ਜਹਾਨੀ ਹੋਰ ਦਰਬਾਰ ਸਿੰਘਾ, ਨਿਰਾ ਨੂਰ ਖੁਦਾ ਦੀ ਸ਼ਾਨ ਹੈ ਤੂੰ। ਹਾਂ ਬੁੱਲਿਆ ਆਸ਼ਿਕ ਹੋਵੇ ਰੱਬ ਦਾ, ਜੇ ਹੋਏ ਮਲਾਮਤ ਲੱਖ, ਤੈਨੂੰ ਕਾਫਰ ਕਾਫਰ ਦੁਨੀਆ ਕਹਿੰਦੀ, ਪਰ ਤੂੰ ਆਹੋ ਆਹੋ ਆਖ।
ਮਾਨਯੋਗ ਹਰਮਨ ਪਿਆਰੀ ਸੰਗਤ, ਗੱਜ ਕੇ ਫਤਿਹ ਬੁਲਾਓ, ਦੋ ਹੱਥ ਜੋੜ ਕੇ ਕਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਜਣੋ, ਤੁਹਾਡੇ ਪਾਵਨ ਚਰਨਾਂ 'ਚ ਕਿਸੇ ਮੰਜ਼ਲ ਦਾ ਗਾਉਣ ਪੇਸ਼ ਕਰਨਾ, ਜਿੰਨਾ ਕੁ ਸਮਾਂ ਹੈ, ਧਿਆਨ ਦੇ ਕੇ ਸ਼ਰਵਣ ਕਰਿਓ। ਪਹਿਲਾਂ ਤਾਂ ਮੈਂ ਇਹ ਕਾਮਨਾ ਕਰਦਾ ਹਾਂ, ਸਰਦਾਰ ਮੱਖਣ ਸਿੰਘ ਜੀ ਸਿੱਧੂ ਸਾਹਿਬ ਜਿਨ੍ਹਾਂ ਨੂੰ ਮਹਾਰਾਜ ਨੇ ਬਖਸ਼ਿਸ਼ ਕਰੀ ਹੈ। ਇਹ ਬਖਸ਼ਿਸ਼ ਹਰ ਇੱਕ ਤੇ ਨਹੀਂ ਹੋਈ, ਜਿਹੜੀ ਸਰਦਾਰ ਮੱਖਣ ਸਿੰਘ ਨੂੰ ਬਖਸ਼ਿਸ਼ ਹੋਈ ਹੈ ਨਾ ਸਾਧ ਸੰਗਤ ਜੀ, ਹਸਤੀ ਹੋਈ ਹੈ, ਜਿਨ੍ਹਾਂ ਨੂੰ ਬਾਬੇ ਨੇ ਦਰਸ਼ਨ ਦਿੱਤੇ ਨੇ, ਬਾਬੇ ਨੇ ਹੁਕਮ ਕੀਤਾ ਹੈ, ਆ ਮੇਲਾ ਤੁਸੀਂ ਲੱਗਣ ਲਾਇਆ, ਮੇਲਾ ਤੁਸੀਂ ਲੱਗਣ ਲਾਇਆ। ਅਸੀਂ ਜਦ ਇਹ ਮੇਲਾ ਪਹਿਲੀ ਵਾਰ ਲਾਇਆ, ਉਹ ਬਾਈ ਕੀ ਗੱਲ, ਬਾਂਹ ਫੜ ਕੇ ਆਖੇ ਲੱਗ ਜਾਓ, ਲੱਗ ਜਾ ਜੋਗੀਆ, ਮੇਰੇ ਸੁੰਦਰਾਂ ਦੀ ਛੇਜ ਮਾਨ ਲਾਵੇ, ਮੈਨੂੰ ਆਪਣੀ ਆਪਣੀ ਬਣਾ ਲਾ। ਰਾਣੀ ਕੰਨਾਂ ਵਿੱਚੋਂ ਲਾ ਦੇ ਜੋਗੀਆ ਮੁੰਦਰਾਂ ਮੁੰਦਰਾਂ, ਵੇ ਤੈਥੋਂ ਕੁਰਬਾਨ ਹੋ ਗਈ ਰਾਣੀ ਸੁੰਦਰਾਂ।
ਉਹ ਗੱਲ ਸੁਣ ਲੈ ਰਾਣੀਏ ਮੇਰੀ, ਅਸੀਂ ਆ ਭਗਤ ਰੱਬ ਦੇ, ਸਾਡੀ ਮਾਲਕਾ ਉਹ ਮਾਲਕ ਨਾਲ ਪ੍ਰੀਤੀ, ਲੋਕ ਭਾਵੇਂ ਜੱਗ ਵਸਦਾ ਸੁੰਦਰਾ ਸੁੰਦਰਾ, ਜੱਗ ਦਾ ਪਿਆਰ ਛੱਡ ਕੇ ਪਾਈਆਂ ਮੁੰਦਰਾਂ।
ਮੁਹੰਮਦ ਸਦੀਕ ਕਹਿੰਦਾ ਵੀ ਰਾਣੀ ਸੁੰਦਰਾਂ ਮਹਿਲ ਤੋਂ ਛਾਲ ਮਾਰ ਗਈ। ਹੁਣ ਅੱਜ ਮੈਂ ਦੱਸੂ ਕਿਉਂ ਮਾਰ ਗਈ। ਰਾਣੀ ਸੁੰਦਰਾਂ ਕੌਣ ਸੀ, ਧਿਆਨ ਦੇ ਕੇ ਸ਼ਰਵਣ ਕਰਿਓ ਗੁਰਮੁਖੋ। ਸਾਡੇ ਹਰਮਨ ਪਿਆਰੇ ਵੀਰ ਬਹੁਤ ਸਾਰੇ ਪਏ ਰੋਡੇ ਵਾਲੇ ਜੱਥੇ ਨੂੰ ਬਖਸ਼ੀਏ ਨੇ। ਮੈਂ ਕੋਟਨ ਵਾਰ ਸਾਰੀ ਗੁਰਸੰਗਤ ਦਾ ਧੰਨਵਾਦ ਕਰਦਾ। ਲਾਈਨਾਂ ਸ਼ਰਵਣ ਕਰਿਓ ਗੁਰਮੁਖੋ। ਉਹ ਇਉਂ ਹੈ ਬਈ puran bhagat Sidhu ਗੋਤ ਨਾਲ ਸੰਬੰਧ ਸੀ ਰਾਜਾ ਸ਼ਲਵਾਨ। ਧਿਆਨ ਦੇ ਕੇ ਸ਼ਰਵਣ ਕਰਿਓ। ਉਹਨੇ ਰਾਣੀ ਲੂਣਾ ਦੇ ਆਖੇ puran bhagat ਨੂੰ ਸਿਆਲਕੋਟ ਖੂਹ ਸਿੱਟਤਾ। ਅਸੀਂ ਆ ਜਿਹੜਾ ਗਾਉਣਾ ਜਿੱਥੋਂ ਨੂੰ ਸੁਣਾਉਣਾ ਨਾ, ਪਾਕਿਸਤਾਨ ਦੇ ਵਿੱਚ ਅਸੀਂ ਗਏ ਸਾਂ। ਜਦ ਸਿਆਲਕੋਟ ਅਸੀਂ ਗਏ, ਉੱਥੇ ਚਿੜਕ ਦੇ ਮੁਸਲਮਾਨ, ਝੰਡਿਆਣੇ ਦੇ ਮੁਸਲਮਾਨ ਔਰ ਸਾਧ ਸੰਗਤ ਜੀ ਮਹੇਸਰੀ ਪਿੰਡ ਦੇ ਮੁਸਲਮਾਨ ਬੈਠੇ ਸਨ। ਉਹਨਾਂ ਨੇ ਫਿਰ puran bhagat ਦੇ ਖੂਹ ਦੇ ਕੋਲੇ ਸਟੇਜ ਲਾ ਕੇ ਸਾਡਾ ਗਾਉਣ ਲਵਾਇਆ ਸੀ। puran bhagat ਦਾ ਖੂਹ ਅੱਜ ਸਿਆਲਕੋਟ ਹੈਗਾ, ਸ਼ਰਵਣ ਕਰਿਓ ਧਿਆਨ ਦੇ ਕੇ, ਉੱਥੇ ਲਿਆ ਬਿਰਤੀਆਂ। ਗੁਰਮੁਖੋ puran bhagat ਨੂੰ ਖੂਹ ਸਿੱਟਤਾ ਔਰ ਛੀਆਂ ਜਤੀਆਂ ਚੋਂ ਜਤੀ, ਨਵਾਂ ਨਾਥਾਂ ਚੋਂ ਨਾਥ ਗੁਰੂ ਗੋਰਖਨਾਥ ਨੇ puran bhagat ਨੂੰ ਬਾਰਾਂ ਸਾਲ ਬਾਅਦ ਖੂਹ ਚੋਂ ਕੱਢਿਆ। ਖੂਹ ਚੋਂ ਕੱਢ ਕੇ ਕੰਨਾਂ 'ਚ ਪਾਤੀਆਂ ਮੁੰਦਰਾਂ, ਉਹਨੂੰ ਬਣਾ ਲਿਆ ਚੇਲਾ, ਉਹਨੂੰ ਬਣਾ ਲਿਆ ਨਾਥ, ਉਹਨੂੰ ਬਣਾ ਲਿਆ ਸਾਧ ਸੰਗਤ ਜੀ ਰੱਬ ਨੂੰ ਪਾਉਣ ਵਾਲਾ ਫਕੀਰ। ਰੱਬ
ਮੈਨੂੰ ਦੇਤਾ ਜਾ ਗੁਰਾਂ ਨੇ ਜੋਗ ਜੀ, ਸਾਧੂਆਂ ਦੇ ਟਿੱਲੇ ਉੱਤੇ ਪੈ ਗਏ ਸੋਗ ਜੀ, ਸਾਧੂਆਂ ਦੇ ਟਿੱਲੇ ਉੱਤੇ ਪੈ ਗਏ ਸੋਗ ਜੀ।
ਪੂਰਨ ਨੂੰ ਦੇਤਾ ਜਾ ਗੁਰਾਂ ਨੇ ਜੋਗ ਜੀ, ਟਿੱਲੇ ਉੱਤੇ ਪੈ ਗਿਆ ਬਹੁਤ ਸੋਗ ਜੀ, ਟਿੱਲੇ ਉੱਤੇ ਪੈ ਗਿਆ ਬਹੁਤ ਸੋਗ ਜੀ।
ਖਿੱਚ ਖਿੱਚ ਸੁੱਟੇ ਨਾਲ ਲਾਉਣ ਭੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ।
ਸਾਧੂਆਂ ਪਖੰਡੀਆਂ ਨੂੰ ਗੁੱਸਾ ਚੜ ਗਿਆ, ਉੱਠ ਕੇ ਲੱਕੜ ਨਾਥ ਮੂਹਰੇ ਖੜ ਗਿਆ, ਉੱਠ ਕੇ ਲੱਕੜ ਨਾਥ ਮੂਹਰੇ ਖੜ ਗਿਆ।
ਪੁੱਠੇ ਨਾ ਤਾਂ ਪੂਰਾ ਫਟਣਾ ਨੀ ਸੰਗ ਕੇ, ਫਟਣਾ ਨੀ ਸੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ, ਸੁੰਦਰਾਂ ਤੋਂ ਪਿੱਛੇ ਆ ਲਿਆਵੇ ਮੰਗ ਕੇ।
ਜਿਆਦੇ ਗੁੱਸਾ ਆ ਗਿਆ ਕਰੋ ਕਦਾਸ ਨੂੰ, ਘੋੜੇ ਵਾਂਗੂ ਖੜਾ ਫਰਕਾਵੇ ਨਾਸ ਨੂੰ, ਘੋੜੇ ਵਾਂਗੂ ਖੜਾ ਫਰਕਾਉਂਦਾ ਨਾਸ ਨੂੰ।
ਕਹਿੰਦਾ ਗੋਰਖਾਂ ਦੇ ਨਾਲ ਗੱਲ ਕਰਾਂ ਖੰਘ ਕੇ, ਬਾਤ ਕਰੂੰ ਖੰਘ ਕੇ, ਸੁੰਦਰਾਂ ਤੋਂ ਪਿੱਛੇ ਆ ਲਿਆਵੇ ਮੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ।
ਆਪਣੇ ਗੁਰੂ ਨੇ ਕੈਸੀ ਕਰੀ ਹੱਦ ਜੀ, ਕੱਲ ਦੀ ਇਹ ਭੂਤਨੀ ਸਿਵਿਆਂ ਚ ਅੱਧ ਜੀ, ਕੱਲ ਦੀ ਇਹ ਭੂਤਨੀ ਸਿਵਿਆਂ ਚ ਅੱਧ ਜੀ।
ਕਹਿੰਦਾ ਅੱਜ ਹੀ ਚੋਲਾ ਗਾਲੀ ਇਹਦੇ ਪਾਤਾ ਰੰਗ ਕੇ, ਸੁੰਦਰਾਂ ਤੋਂ ਪਿੱਛੇ ਆ ਲਿਆਵੇ ਮੰਗ ਕੇ, ਸੁੰਦਰਾਂ ਤੋਂ ਖੈਰ ਜਾ ਲਿਆਵੇ ਮੰਗ ਕੇ।
ਬਾਰਾਂ ਸਾਲ ਹੋ ਗਈ ਉੱਤੇ ਪੈਂਦੇ ਰੋੜਾਂ ਦੇ, ਲੱਗ ਗਿਆ ਦਰਦ ਵਿੱਚ ਹੋਣ ਜੋੜਾਂ ਦੇ, ਲੱਗ ਗਿਆ ਦਰਦ ਵਿੱਚ ਹੋਣ ਜੋੜਾਂ ਦੇ।
ਅਸੀਂ ਗਏ ਨੀ ਬਚਨ ਗੁਰੂ ਦਾ ਉਲੰਘ ਕੇ, ਸੁੰਦਰਾਂ ਤੋਂ ਪਿੱਛੇ ਆ ਲਿਆਵੇ ਮੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ।
ਤੇ ਜੋਗ ਦਾ ਬਣੂਏ ਫੇਰ ਹੱਕਦਾਰ ਜੀ, ਅਲਖ ਜਗਾਵੇ ਸੁੰਦਰਾਂ ਦੇ ਬਾਹਰ ਜੀ, ਅਲਖ ਜਗਾਵੇ ਸੁੰਦਰਾਂ ਦੇ ਬਾਹਰ ਜੀ।
ਆਓ ਮੋੜ ਆਵੇ ਦੇਲੀਓ ਅੰਦਰ ਲੰਘ ਕੇ, ਅੰਦਰ ਲੰਘ ਕੇ, ਸੁੰਦਰਾਂ ਤੋਂ ਪਿੱਛੇ ਆ ਲਿਆਵੇ ਮੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ।
ਕਾਲਜੇ ਚ ਮਾਰੂ ਤਿੱਖੇ ਨੈਣ ਸੁੰਦਰਾ, ਗੋਰਖ ਦੇ ਚੇਲਿਆਂ ਦੇ ਡੈਣ ਸੁੰਦਰਾ, ਗੋਰਖਾਂ ਦੇ ਚੇਲਿਆਂ ਨੂੰ ਡੈਣ ਸੁੰਦਰਾ।
ਨਾਗਣੀ ਉਹ ਪੂਰਨ ਨੂੰ ਮਾਰੂ ਡੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ।
ਅਰੇ ਇਹਦੇ ਐਸੇ ਉਹਨੇ ਮਾਰਤੇ ਅਨੇਕ ਜੀ, ਉੱਥੇ ਜਾ ਕੇ ਸੁੱਕਾ ਮੁੜੇ ਨਾ ਹਰੇਕ ਜੀ, ਉੱਥੇ ਜਾ ਕੇ ਸੁੱਕਾ ਮੁੜੇ ਨਾ ਹਰੇਕ ਜੀ।
ਪੰਡਤਾ ਉਹ ਭੰਨ ਦੂ ਸਮਾਨ ਮੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ, ਸੁੰਦਰਾਂ ਤੋਂ ਖੈਰੀਏ ਲਿਆਵੇ ਮੰਗ ਕੇ।
ਭਜਨ ਕਰਨਾ ਕੱਲੇ ਦਾ ਵਿੱਦਿਆ ਪੜ੍ਹਨੀ, ਦੋਹਾਂ ਦੀ ਗਾਉਣਾ, ਤਿੰਨਾਂ ਦਾ ਰਾਹ ਤੁਰਨਾ ਚਾਹੁੰਦਾ, ਵਾਹੀ ਦਾ ਕੰਮ ਪੰਜਾਂ ਦਾ, ਲੜਨ ਨੂੰ ਜਿੰਨੇ ਹੋਣ ਓਨੇ ਹੀ ਥੋੜੇ। ਧਿਆਨ ਦੇ ਕੇ ਗਾਉਣ ਸੁਣਿਓ। ਸਾਡੇ ਵੀਰ ਸਰਦਾਰ ਮੱਖਣ ਸਿੰਘ ਜੀ ਹੋਣੀ ਉਹ ਪੰਜਾਹ ਰੁਪਏ ਰੋਡਿਆਂ ਵਾਲੇ ਜੱਥੇ ਨੂੰ ਸਰਦਾਰ ਮੱਖਣ ਸਿੰਘ ਜੀ ਪੰਜਾਹ ਰੁਪਏ ਬਖਸ਼ ਕੇ ਨੇ। ਪਾਤਸ਼ਾਹ ਦੀ ਕਿਰਪਾ ਕਰਨ, ਆਪਣੇ ਚਰਨਾਂ ਦੀ ਪੀਤ ਬਖਸ਼ ਕਰਨ। ਇੱਕ ਅਰਦਾਸ ਕਰਦਾ ਨੇਮਦਾਰੋ, ਮੈਨੂੰ ਤਾਂ ਜਦ ਮੈਂ ਇੱਥੇ ਆਉਣਾ ਇੰਨਾ ਨਸ਼ਾ ਹੋ ਜਾਂਦਾ ਆ ਕੇ ਵੀ ਆ ਉਹ ਮੇਲਾ ਜਿੱਥੇ ਸਾਧ ਸੰਗਤ ਜੀ ਪਹਿਲੀ ਵਾਰ ਜਦ ਇਸੀ ਸਟੇਜ ਲਾਈ ਸੀ, ਪਰਾਲੀ ਤੇ ਖੜ ਕੇ, ਗੱਡੇ ਤੇ ਖੜ ਕੇ ਸਟੇਜ ਲਾਈ ਸੀ, ਉਹ ਵੀ ਦਿਨ ਸਨ। ਤੇ ਅੱਜ ਤੁਸੀਂ ਇਸ ਮੇਲੇ ਨੂੰ ਸਹਿਯੋਗ ਦਿੱਤਾ ਹੈ। ਇਹ ਮੇਲਾ ਕਵਰ ਵਾਲਾ ਦੇਸ਼ਾਂ ਵਿਦੇਸ਼ਾਂ 'ਚ, ਅਸੀਂ ਅੱਠਾਂ ਮੁਲਕਾਂ 'ਚ ਆਪ ਤਿੰਨੇ ਜਣੇ ਬਾਹਰ ਗਾਉਣ ਗਏ ਹਾਂ। ਜਿਹੜੇ ਮੁਲਕ 'ਚ ਵੀ ਗਏ ਹਾਂ, ਇੱਥੋਂ ਦੇ ਲੋਕ ਸਾਨੂੰ ਸਾਧ ਸੰਗਤ ਜੀ ਉਹਨਾਂ ਨੇ ਬਹੁਤ ਵੱਡਾ, ਲੱਖੇ ਦੀ ਸੰਗਤ ਨੇ, ਚੱਕਰ ਦੀ ਸੰਗਤ ਨੇ, ਮੀਨੀਆਂ ਦੀ ਸੰਗਤ ਨੇ, ਔਰ ਹਰਮਨ ਪਿਆਰੇ ਮੱਲੇ ਰਸੂਲਪੁਰ ਦੀ ਸੰਗਤ ਨੇ, ਠੂਰ ਦੀ ਸੰਗਤ ਨੇ, ਇੱਥੋਂ ਦੇ ਨੇੜੇ ਤੇੜੇ ਰਾਮੇ ਦੀ ਸੰਗਤ ਨੇ ਬੜਾ ਵੱਡਾ ਸਹਿਯੋਗ ਦਿੱਤਾ ਹੈ। ਮੈਂ ਕੋਟਨ ਵਾਰ ਸਾਰੇ ਹਰਮਨ ਪਿਆਰੇ ਸੁੰਦਰਾਂ ਤੋਂ ਖੈਰ ਮੰਗ ਲਿਆਵੇ, ਕਹਿੰਦੇ ਕਾਲਜੇ ਚ ਮਾਰੂ ਤਿੱਖੇ ਨੈਣ ਸੁੰਦਰਾਂ, ਉਹ ਗੋਰਖੇ ਦੇ ਚੇਲਿਆਂ ਦੀ ਡੈਣ ਸੁੰਦਰਾਂ। ਨਾਨੀਆਂ ਦਾ ਨਹੀਂ ਸੀ ਬਾਣੀਆਂ ਦੇ ਗੁੜ ਤੇ ਇੱਕ ਦਿਨ ਆ ਕੇ ਕੁੱਤਾ ਲੱਗ ਗਿਆ। ਬਾਣੀਆ ਉਹਦੇ ਮੁੰਡੇ ਨੂੰ ਕਹਿੰਦਾ ਚਰੰਜੀ, ਕਹਿੰਦਾ ਕੁੱਤਾ ਗੁੜ ਖਾਈ ਜਾਂਦਾ, ਹਟਾ ਦੇ। ਮੁੰਡੇ ਨੂੰ ਪਤਾ ਕੁੱਤਾ ਵੱਢੂ। ਮੁੰਡਾ ਕਹਿੰਦਾ ਪਾਪਾ ਤੂੰ ਹੀ ਹਟਾਉਣ ਜਦ ਐ ਕਰਕੇ ਡੰਡਾ ਉਗਰਿਆ, ਇਹਨੇ ਕੁੱਤੇ ਦਾ ਚਾਕੂ ਦੇ ਗੁੜ ਚ ਮੂੰਹ ਕੱਢਿਆ।
ਹੋ ਦੇਖ ਜੋਗੀ ਨੂੰ ਬੰਦੀ ਦੀ ਹੋਸ਼ ਭੁੱਲ ਗਈ, ਮੱਥੇ ਵਿੱਚ ਲੀਤੀ ਔੜੀ ਝੱਟ ਖੁੱਲ ਗਈ, ਉਹਦੇ ਰੂਪ ਤੇ ਮਸਤ ਹੋ ਕੇ ਡੁੱਲ ਗਈ। ਆਲ ਪਿੱਛੇ ਆ ਤੂੰ ਛੇਤੀ ਹੋ ਰਵਾਨ ਜੋਗੀ ਆਏ, ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂੰ ਤੇਰੀ ਜਾਨ ਜੋਗੀ ਏ, ਰਾਣੀ ਜਾਗ ਪਈ।
ਭੈਣੇ ਮੇਰੀ ਏ ਤੂੰ ਹੋਈ ਨਾ ਲਗੀਰ ਨਾ, ਕਿਹੜਾ ਮੌਤ ਕੋਲੋਂ ਡਰਦੇ ਫਕੀਰ ਨਾ, ਰਹਿਣਾ ਜੱਗ ਉੱਤੇ ਅਮਰ ਸ਼ਰੀਰ ਨਾ, ਕਿਹੜਾ ਨਾਲ ਹੈ ਕਿਸੇ ਦੇ ਸਾਡਾ ਬੈਰ ਬੰਦੀਏ ਰਾਣੀ ਸੁੰਦਰਾ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀਏ ਰਾਣੀ ਸੁੰਦਰਾ।
ਤੇਰੀ ਸੁੰਦਰ ਸ਼ਕਲ ਪਿਆਰੀ ਲੱਗਦੀ, ਤੈਨੂੰ ਫੂਕ ਦੂੰ ਫੁੱਲਾਂ ਵੇ ਲਾਟ ਅੱਗ ਦੀ। ਮੇਰੀ ਲੈ ਜਾਊ ਹਰ ਕੋਈ ਜੱਗ ਦੀ, ਕੋਈ ਲੈ ਜਾਊ ਬਹਾਰ ਸਾਰੇ ਜੱਗ ਦੀ। ਮੇਰੀ ਕਰ ਲੈ ਅਰਜ ਪਰਮਾਨ ਜੋਗੀ ਏ, ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂੰ ਤੇਰੀ ਜਾਨ ਜੋਗੀ ਏ, ਰਾਣੀ ਜਾਗ ਪਈ।
ਹੋਏ ਆਖੇ ਪੂਰਨ ਬਚਨ ਮੁਖੋਂ ਕੌੜ ਕੇ, ਜਾਂ ਤੂੰ ਉਸ ਨੂੰ ਖਬਰ ਕਰ ਦੌੜ ਕੇ, ਭਾਵੇਂ ਪਿੱਛੇ ਆਇਆ ਸਾਨੂੰ ਖੋਦ ਬੌੜ ਕੇ, ਆਵੇ ਮਹਿਲਾ ਵਾਲੀ ਤੂੰ ਤਾਂ ਦਿਸ ਗੈਰ ਬੰਦੀ ਏ ਮੈਂ ਰਾਣੀ ਸੁੰਦਰਾ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀ ਏ ਰਾਣੀ ਸੁੰਦਰਾ।
ਅੱਗੇ ਉਸ ਨੇ ਅਨੇਕ ਸਾਧੂ ਮਾਰਦੇ, ਕੋਈ ਬਚਿਆ ਨਾ ਉਹਦੀ ਤਲਵਾਰ ਦੇ। ਮਸ਼ਹੂਰ ਇਹ ਕਹਾਣੀ ਸੰਸਾਰ ਦੇ, ਉਸ ਖੂਨਣੇ ਨੂੰ ਜਾਣਦਾ ਜਹਾਨ ਬਾਬਾ ਜੀ, ਰਾਣੀ ਜਾਗ ਪਈ, ਰਾਣੀ ਜਾਗ ਪਈ, ਗਮਾ ਦੂੰ ਤੇਰੀ ਜਾਨ ਬਾਬਾ ਜੀ, ਰਾਣੀ ਜਾਗ ਪਈ।
ਉਹ ਕਾਹਨੂੰ ਝਗੜਾ ਬਦਾ ਵਿੱਚ ਗੱਲ ਦੇ, ਜਾਂ ਤੂੰ ਉਸ ਨੂੰ ਸਦਾ ਵੀ ਪਤਾ ਕੱਲ ਦੇ, ਸਾਧੂ ਅੱਪਦੇ ਸਿਰਾਂ ਤੋਂ ਨਹੀਂ ਹੱਲਦੇ, ਝੰਡੇ ਗੁਰੂਆਂ ਦੇ ਅਸੀਂ ਕਿਹੜਾ ਕੈਰ ਬੰਦੀ ਏ ਰਾਣੀ ਸੁੰਦਰਾ, ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀ ਏ ਰਾਣੀ ਸੁੰਦਰਾ।
ਐ ਮੈਂ ਤੇਰੇ ਉੱਤੇ ਹੋ ਗਈ ਕੁਰਬਾਨ ਜੋਗੀ ਐ, ਰਾਣੀ ਜਾਗ ਪਈ, ਗਮਾ ਦੂੰ ਤੇਰੀ ਜਾਨ ਜੋਗੀ ਐ।
ਆਂਡੀ ਚਲੀ ਗਈ ਪੂਰਨ ਪੁਕਾਰ ਦਾ, ਨਾਮ ਲੱਗਿਆ ਰਟਣ ਕਰਤਾਰ ਦਾ, ਜਿਹੜਾ ਭਗਤਾਂ ਦੇ ਕਾਰਜ ਸਵਾਰਦਾ, ਛੰਦ ਰਚ ਗਿਆ ਫਕਰ ਚੰਦ ਸ਼ਹਿਰ ਬੰਦੀ ਏ ਰਾਣੀ ਸੁੰਦਰਾ,
ਰਾਣੀ ਸੁੰਦਰਾਂ ਦੇ ਹੱਥੋਂ ਲੈਣੀ ਖੈਰ ਬੰਦੀ ਏ, ਰਾਣੀ ਸੁੰਦਰਾ।
ਦੱਸਿਆ ਉਹ ਲੋਕੋ, ਰਾਣੀ ਸੁੰਦਰਾਂ ਤਮੰਜਲੇ ਚਵਾਰੇ ਚ ਉੱਠੀ, ਬਾਂਦੀ ਕਹਿੰਦੀ ਦੇਖਦੀ ਕੀ ਐ, ਕਿਹੜਾ ਸੰਤ ਬੈਠਾ ਆਇਆ ਨਾ ਤੇਰੇ ਗੇਟ 'ਚ। ਕਹਿੰਦੀ ਮੈਂ ਆ ਚਾਲੀ ਸਾਲ ਦੀ, ਕਹਿੰਦੀ ਮੁੰਡਾ ਉਹ ਵੀਹ ਸਾਲ ਦਾ। ਕਹਿੰਦੀ ਮੇਰੇ ਮਨ 'ਚ ਵੀ ਕੁਰਕੁਰੀ ਜੀ ਹੁੰਦੀ ਹੈ। ਆ ਸੁਣੋ ਧਿਆਨ ਦੇ ਕੇ, ਉੱਥੇ ਲੈ ਬਿਰਤੀਆਂ। ਰਾਣੀ ਸੁੰਦਰਾਂ ਦੀ ਬਾਂਦੀ ਨੇ ਗੁਰਮੁਖੋ ਉੱਤੋਂ ਚਵਾਰੇ ਦੀ ਬਾਰੀ ਖੋਲੀ, ਤਮੰਜਲੇ ਚਵਾਰੇ ਦੀ। ਪੂਰਨ ਗੇਟ 'ਚ ਖੜਾ, ਗੇਟ 'ਚ ਚੰਨ ਚੜਿਆ ਪਿਆ, ਚੰਨ ਚੰਨ ਚੜਿਆ ਪਿਆ, ਇੰਨਾ ਸੁੰਦਰ ਰੂਪ ਹੈ, ਹੁਸਨ ਦਾ ਬੱਦਲ, ਮਹਿਕਾ ਵੰਡਦਾ ਚਿਹਰਾ। ਰਾਣੀ ਸੁੰਦਰਾਂ ਨੇ ਸੋਚਿਆ ਮਨਾ, ਬਾਂਦੀ ਕਹਿੰਦੀ ਦੇਖਦੀ ਕੀ ਆ, ਤੇਰੇ ਮੂੰਹ ਵਰਗੀ ਤਾਂ ਉਹਦੀ ਪੈਰ ਦੀ ਅੱਡੀ ਆ। ਰਾਣੀ ਸੁੰਦਰਾਂ ਦੀ ਮਾਰਨ ਵਾਲੀ ਭਾਵਨਾ ਚਲੀ ਗਈ। ਇੱਥੇ ਕਵਿਤਾ ਦੀ ਟੇਕ ਹੈ, ਕਰ ਦਰਸ਼ਨ ਪੂਰਨ ਦੇ ਠੰਡਾ ਠਾਰ ਹੋ ਗਿਆ ਸੀਨਾ, ਵਿਗੜੀ ਹੋਈ ਬਿੱਲੀ ਨੂੰ ਕੀਲੀ ਖੜਾ ਕਬੂਤਰ ਚੀਨਾ। ਸੀ ਤਾਂ ਵਿਗੜੀ ਬਿੱਲੀ ਵੀ, ਪਰ ਸਾਧ ਸੰਗਤ ਜੀ ਚੀਨੇ ਕਬੂਤਰ ਨੇ ਕੀਲੀ। ਆ ਕਵਿਤਾ ਸ਼ਰਵਣ ਕਰਿਓ ਧਿਆਨ ਦੇ ਕੇ। ਦਰਸ਼ਨ ਕਰਨ ਆਉਂਦੀ ਹੈ, ਮੋਤੀਆਂ ਦਾ ਥਾਲ ਭਰ ਕੇ ਪੂਰਨ ਭਗਤ ਨੂੰ ਪਿੱਛਾ ਪਾਉਣ ਆਉਂਦੀ ਹੈ ਰੋਡੇ ਵਾਲੇ ਜੱਥੇ ਤੋਂ। ਹੇ ਕਿਉਂ ਸ਼ਰਵਣ ਕਰੋ ਜੀ ਧਿਆਨ ਦੇ ਕੇ।
ਪੂਰਨ ਨੂੰ ਸੁੰਦਰਾਂ ਨੇ ਤੱਕਿਆ ਜਦ ਖੋਲ ਕੇ ਮੋਰੀ, ਬਣ ਪੱਥਰੋਂ ਮੋਮ ਗਈ, ਹੋ ਗਈ ਚੰਦ ਤੇ ਡੋਰ ਚਕੋਰੀ।
ਉਹ ਫੁੱਲ ਦਿਲ ਦਾ ਮਹਿਕ ਪਿਆ, ਵੱਜੀਆਂ ਅੰਦਰ ਕਾਮ ਦੀਆਂ ਬੀਨਾਂ, ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ।
ਲਾ ਤੁਰਤ ਸ਼ਿੰਗਾਰ ਲੈ, ਛਿੜਕੇ ਇਤਰ ਫੇਰ ਕੇ ਕੰਘੀ, ਆਉਂਦੀ ਹੈ ਮਹਿਲਾਂ ਚੋਂ ਦੀਵੇ ਉੱਤੇ ਸੜਨ ਪਤੰਗੀ।
ਝੱਟ ਥਾਲ ਮੋਤੀਆਂ ਦਾ ਰਾਣੀ ਸੁੰਦਰਾਂ ਨੇ ਭਰ ਲੀਨਾ, ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ।
ਆ ਜੋ ਥਾਲ ਲਿਆਈ ਸੀ, ਜੋ ਥਾਲ ਲਿਆਈ ਸੀ, ਦਿੱਤਾ ਪਾ ਪੂਰਨ ਦੀ ਝੋਲੀ, ਅਸੀਂ ਕੀ ਦੇਣ ਜੋਗੇ, ਮੁਖ ਤੋਂ ਘੁੰਡ ਉਠਾ ਕੇ ਬੋਲੀ।
ਉਹ ਵਿਗੜੀ ਹੋਈ ਬਿੱਲੀ ਨੂੰ ਕੀਲੀ ਖੜਾ ਕਬੂਤਰ ਚੀਨਾ, ਕਰ ਦਰਸ਼ਨ ਪੂਰਨ ਦੇ ਠੰਡਾ ਠਾਰ ਹੋ ਗਿਆ ਸੀਨਾ।
ਸਭ ਤਖਤ ਤਾਜ ਤੇਰਾ, ਮੰਗੇ ਕੀ ਆਟੇ ਦੀ ਪਿੱਛਿਆ, ਸੱਟ ਚਿੱਪੀ ਹਾਂ ਕਰਦੇ, ਕਰਦੇ ਪੂਰ ਪੂਰ ਨਾ ਇੱਛਿਆ।
ਉਹ ਮਖਮਲ ਦੀ ਛੇਜਾਂ ਦੇ ਇੱਕ ਪਲ ਪੈ ਗਏ ਦੇਖ ਸ਼ਕੀਨਾ, ਕਰ ਦਰਸ਼ਨ ਪੂਰਨ ਦੇ ਠੰਡਾ ਠਾਰ ਹੋ ਗਿਆ ਸੀਨਾ।
ਆਜੋ ਵਿੱਚ ਮਹਿਲਾਂ ਦੇ, ਵਿੱਚ ਆਜੋ ਮਹਿਲਾਂ ਦੇ, ਸੁੰਦਰਾਂ ਖੜੀ ਗੁਜ਼ਾਰੇ ਅਰਜ਼ਾਂ, ਇਹ ਭਵ ਸਾਗਰ ਚੋਂ ਮੈਂ ਵੀ ਤੇਰੇ ਆਸਰੇ ਤਰਜਾਂ।
ਲਾ ਚੋਲਾ ਖੱਦਰ ਦਾ ਤਨ ਤੇ ਪੈਨ ਜੋਗੀਆ ਜੀਨਾ, ਕਰ ਦਰਸ਼ਨ ਪੂਰਨ ਦੇ ਠੰਡਾ ਠਾਰ ਹੋ ਗਿਆ ਸੀਨਾ।
ਅੱਜ ਸਫ਼ਰ ਖਤਮ ਹੋਇਆ, ਹੋ ਗਈ ਉੱਡ ਉੱਡ ਕੇ ਕਮਜ਼ੋਰੀ। ਆ ਚੰਦ ਪਾਸ ਪਹੁੰਚੀ, ਸਾਰੇ ਭੁੱਲ ਗਈ ਕਸ਼ਟ ਚਕੋਰੀ।
ਹੋ ਗਈ ਕਾਇਆ ਸੀਤਲ ਹੋ, ਜਿਸਮ ਸੁੱਕਿਆ ਜਮਾਂ ਪਸੀਨਾ, ਕਰ ਦਰਸ਼ਨ ਜੋਗੀ ਦੇ ਠੰਡਾ ਠਾਰ ਹੋ ਗਿਆ ਸੀਨਾ।
ਖੁਸ਼ ਰਹੋ ਮਾਤ ਮੇਰੀ, ਪੂਰਨ ਲੈ ਕੇ ਤੁਰਿਆ ਮੋਤੀ। ਨਾ ਮੁਖ ਮੋੜ ਤੱਕਿਆ, ਸੁੰਦਰਾ ਰਹਿ ਗਈ ਖੜੀ ਖੜੋਤੀ।
ਹੋ ਨਾ ਚੇਤਾ ਗੁਰੂਆਂ ਦਾ, ਹੋ ਨਾ ਚੇਤਾ ਗੁਰੂਆਂ ਦਾ, ਇੱਕ ਪਲ ਵਿਸਰੇ ਫੱਕਰ ਦੀਨਾ, ਕਰ ਦਰਸ਼ਨ ਜੋਗੀ ਦੇ
ਠੰਡਾ ਠਾਰ ਹੋ ਗਿਆ ਸੀਨਾ।
ਬਹੁਤ ਮੁਹੰਮਦ ਸਦੀਕ ਕਹਿੰਦਾ ਰਾਣੀ ਸੁੰਦਰਾਂ ਮਹਿਲ ਤੋਂ ਛਾਲ ਮਾਰ ਗਈ। ਆ ਕਿਉਂ ਮਾਰ ਗਈ? ਛੇਤੀ ਨਹੀਂ ਮਾਰਦੀ ਅਜੇ, ਚਿਰ ਨੂੰ ਮਾਰੂ। ਕਿਉਂ ਮਾਰੂਗੀ? ਆ ਸ਼ਰਵਣ ਕਰਿਓ। ਉਹ ਢਾਈ ਸੌ ਗ੍ਰਾਮ ਦੀਆਂ ਮਤੀਰਾ ਵੀਹ ਸੇਰ ਦਾ ਲਾਈ ਬੈਠਾ। ਕਹਿੰਦਾ ਰੱਬਾ ਜੇ ਤੂੰ ਮੈਨੂੰ ਮਿਲੇ ਮੈਂ ਤੈਨੂੰ ਅਕਲ ਦੇਵਾਂ। ਮਨਮੁਖ ਕਹਿੰਦਾ। ਐਂ ਕਰਦਾ ਕਰਦਾ ਅੰਬ ਥੱਲੇ ਚਲੇ ਗਿਆ। ਅੰਬ ਦਾ ਦਰਖਤ ਆਪਣੇ ਐਸ ਪਿੱਪਲ ਜਿੱਡਾ, ਐਸ ਪਿੱਪਲ ਜਿੱਡਾ ਦਰਖਤ ਅੰਬ ਦਾ, ਅੰਬੀਆਂ ਲੱਗੀਆਂ ਛੋਟੀਆਂ ਛੋਟੀਆਂ। ਮਨਮੁਖ ਕਹਿੰਦਾ ਰੱਬਾ ਜੇ ਤੇਰੇ ਦਿਮਾਗ ਹੁੰਦਾ, ਕਹਿੰਦਾ ਉਹ ਮਤੀਰੇ ਅੰਬ ਨੂੰ ਲਾਉਂਦਾ। ਕਹਿੰਦਾ ਛੋਟੀਆਂ ਛੋਟੀਆਂ ਕਹਿੰਦੇ
ਹੋ ਪੱਥਰ ਹੈ ਉਹ ਦਿਲ ਕਾਹਦਾ, ਜਿਸ ਦਿਲ ਦੇ ਅੰਦਰ ਪਿਆਰ ਨਹੀਂ। ਦਿਲ ਦੇ ਕੇ ਉਹਨੂੰ ਕੀ ਕਰਨਾ, ਜਿਸ ਦਿਲ ਨੂੰ ਦਿਲ ਦੀ ਸਾਰ ਨਹੀਂ। ਜਦ ਦਿਲਬਰ ਦਿਲ ਵਿੱਚ ਆਣ ਵਸੇ, ਇਹ ਦਿਲ ਖੁਦ ਹੀ ਉਸ ਦਾ ਬਣ ਜਾਂਦਾ। ਉਹ ਦਿਲ ਹੈ ਉਜੜੇ ਘਰ ਵਰਗਾ, ਉਹ ਜਿਸ ਦਿਲ ਦਾ ਕੋਈ ਦਿਲਦਾਰ ਨਹੀਂ।
ਉਹ ਲੱਖ ਲਾਹਨਤਾਂ ਨੇ ਉਹਨਾਂ ਦੋਸਤਾਂ ਨੂੰ, ਉਹ ਜਿਹੜੇ ਤੱਕਦੇ ਬੁਰਾ ਪਿਆਰਿਆਂ ਦਾ, ਪਤਾ ਵਕਤ ਪਏ ਤੋਂ ਫੇਰ ਲੱਗਦਾ ਏ, ਖਰੇ ਖੋਟੇ ਜਾਂ ਮਿੱਠਿਆਂ ਖਾਰਿਆਂ ਦਾ। ਨਾਲ ਖਾ ਕੇ ਦਗਾ ਕਮਾਉਣ ਜਿਹੜੇ, ਉਹ ਕਿਤੇ ਹੋਵੇ ਨਾ ਭਲਾ ਨਕਾਰਿਆਂ ਦਾ। ਉਹ ਮਸਤ ਰਾਮ ਨਾ ਜੱਗ ਤੇ ਢੋਈ ਮਿਲਣੀ, ਮਿਲੇ ਵੈਦ ਨਾ ਰੱਬ ਦੇ ਮਾਰਿਆਂ ਦਾ, ਮਿਲੇ ਵੈਦ ਨਾ ਰੱਬ ਦੇ ਮਾਰਿਆਂ ਦਾ।
ਮਿਲੇ ਵੈਦ ਨਾ ਰੱਬ ਦੇ ਮਾਰਿਆਂ ਦਾ। ਗੁਰਮੁਖੋ ਰੋਡਿਆਂ ਵਾਲੇ ਜਿਸ ਤੋਂ ਕਵਿਤਾ ਸੁਣੋ ਬਈ ਰਾਣੀ ਸੁੰਦਰਾਂ ਪਿਆਰ ਦੀ ਬੱਧੀ ਪੂਰਨਾ ਸ਼ਾਦੀ ਕਰਾਉਣ ਮਾਰੀ ਛੱਤੀ ਪਕਵਾਨ ਦੇ ਭੋਜਨ ਲੈ ਕੇ। ਲੋਕੋ ਸੰਤਾਂ ਦੀ ਕਲਾ ਇਹ, ਪੂਰਨ ਸੰਤਾਂ ਮਹਾਤਮਾ ਦੀ ਕਲਾ ਹੈ। ਜਿਹੜੇ ਮਾਰਨ ਵਾਲੀ ਭਾਵਨਾ ਸੀ ਉਹ ਚਲੀ ਗਈ ਤੇ ਹੁਣ ਪਾਪ ਕਿਵੇਂ ਲੱਗੂਗਾ? ਮੁਹੰਮਦ ਸਦੀਕ ਕਹਿੰਦਾ ਡਿੱਗਦੀ ਹੈ ਮਹਿਲ ਤੋਂ ਛਾਲ ਮਾਰ ਕੇ ਉਹ ਕਿਵੇਂ ਡਿੱਗੂਗੀ? ਛੱਤੀ ਪਕਵਾਨ ਦੇ ਭੋਜਨ ਲੈ ਕੇ ਰਾਣੀ ਸੁੰਦਰਾਂ ਚੱਲੀ ਪੁੱਤਰਾ ਹੇ ਕਿਉਂ ਕਹਿੰਦਾ
ਸੁੰਦਰਾਂ ਦੇ ਸਿਰ ਹੁਸਨ ਦਾ ਅੱਜ ਜਾਦੂ ਪੈ ਗਿਆ, ਪੂਰਨ ਜਿੰਦ ਵਜੂਦ ਚੋਂ ਕੱਢ ਲੈ ਗਿਆ।
ਓਏ ਇਸ਼ਕ ਅਵੱਲਾ ਆਖਦੇ ਇਹਦੀ ਰੀਤ ਅਵੱਲੀ, ਭੋਜਨ ਛੱਤੀ ਕਿਸਮਾਂ ਦੇ ਲੈ ਰਾਣੀ ਚੱਲੀ।
ਥਾਲ ਫੜੇ ਹੱਥ ਬੰਦੀਆਂ ਵਿੱਚ ਨਜ਼ਰਾਂ ਧਰੀਆਂ, ਪਰਖਣ ਚੱਲੀਆਂ ਜਤੀ ਨੂੰ ਇੰਦਰ ਦੀਆਂ ਪਰੀਆਂ।
ਹੋ ਰਤੀ ਕਾਮਨੇ ਭਗਤ ਦਾ ਜਤ ਤੋੜਨ ਕੱਲੀ, ਭੋਜਨ ਛੱਤੀ ਕਿਸਮ ਦੇ ਲੈ ਰਾਣੀ ਚੱਲੀ।
ਇਲਤੀ ਇਸ਼ਕ ਵਿੱਚ ਜਾਲ ਦੇ ਇਉਂ ਰਾਣੀ ਫਸੀ, ਦੱਬੀ ਆਉਂਦੀ ਪੈਰ ਨੂੰ ਪੁੰਨੂ ਦੀ ਸੱਸੀ।
ਆਓ ਪਿੱਛੇ ਸਾਰਾ ਕਾਫਲਾ ਮੂਹਰੇ ਆਓ ਕੱਲੀ, ਭੋਜਨ ਛੱਤੀ ਕਿਸਮ ਦੇ ਲੈ ਰਾਣੀ ਚੱਲੀ।
ਉਹ ਕੰਡਾ ਹੇੜੀ ਰਾਗ ਨੂੰ ਸੁਣ ਤੁਰ ਪਈ ਹਰਨੀ, ਜਿਉਂ ਬਿਨਾ ਸੁਣ ਨਾਗਣੀ ਛੱਡ ਗਈ ਏ ਮਰਨੀ।
ਹੋ ਤੈ ਮੈਂ ਸੁੰਦਰਾ ਪੂਰਨ ਅੱਜ ਕਰਤੀ ਚੱਲੀ, ਭੋਜਨ ਛੱਤੀ ਕਿਸਮਾਂ ਦੇ ਲੈ ਰਾਣੀ ਚੱਲੀ।
ਉਹ ਕਰਦੇ ਭਜਨ ਮਹਾਤਮਾ ਤੋਂ ਸ਼ਬਦ ਅਲਾਏ, ਸੁੰਦਰਾਂ ਸੰਗ ਸਹੇਲੀਆਂ ਨੇ ਦਰਸ਼ਨ ਪਾਏ।
ਆਓ ਕਈ ਸੰਤਾਂ ਦੀ ਦੇਖ ਕੇ ਸੀ ਬਿਰਤੀ ਹੱਲੀ, ਭੋਜਨ ਛੱਤੀ ਕਿਸਮ ਦੇ ਲੈ ਰਾਣੀ ਚੱਲੀ।
ਹੋਈ ਗਲ ਪੱਲਾ ਮੂੰਹ ਕਾਸਲੇ ਕੋ ਰਾਣੀ ਬੋਲੇ, ਸੋਮਨਾਥ ਜਾ ਬੈਠ ਗਈ ਗੋਰਖ ਦੇ ਕੋਲੇ।
ਐ ਕਿਹੜਾ ਛੜੀਆ ਫੱਕਰਾ ਜਿਸਨੇ ਮੈਂ ਛੱਲੀ, ਭੋਜਨ ਛੱਤੀ
ਸਤੀ ਕਿਸਮ ਦੇ ਲਈ ਰਾਣੀ ਚੱਲੀ।
ਸਾਡੇ ਇਸ ਮੇਲੇ ਦੇ ਬਹੁਤ ਹੀ ਪਹਿਲਾਂ ਤੋਂ ਜਿਨ੍ਹਾਂ ਨੇ ਸੇਵਾ ਕਰੀ ਹੈ, ਸਰਦਾਰ ਮੱਖਣ ਸਿੰਘ ਜੀ ਨਾਲ ਮੋਢਾ ਨਾਲ ਮੋਢਾ ਜੋੜ ਕੇ ਤੁਰੇ ਹੈ, ਪੰਡਤ ਦਰਸ਼ਨ ਕੁਮਾਰ, ਸਰਦਾਰ ਦਰਸ਼ਨ ਸਿੰਘ ਪੰਡਤ ਜੀ ਹੋਣੀ, ਉਹ ਪੰਜਾਹ ਰੁਪਏ ਰੋਡੇਆਂ ਵਾਲੇ ਜੱਥੇ ਨੂੰ ਬਖਸ਼ ਗਏ ਨੇ। ਮੈਂ ਧੰਨਵਾਦ ਕਰਦਾ ਗੁਰਮੁਖੋ। ਦੋ ਤਿੰਨ ਮਿੰਟ ਮੈਂ ਤੁਹਾਡੇ ਹੋਰ ਲੈ ਉਹਨਾਂ ਦਾ ਤੇ ਤੁਹਾਡਾ ਸਾਰਿਆਂ ਦਾ। ਤੁਹਾਨੂੰ ਵੇਖ ਕੇ ਮੈਨੂੰ ਇੰਨਾ ਨਸ਼ਾ ਹੈ ਵੀ ਉਹ ਮੇਲੇ ਤੇ ਅੱਜ ਇੰਨਾ ਇਕੱਠ ਹੈ, ਇੰਨਾ ਸੰਗਤਾਂ ਦਾ ਉਤਸ਼ਾਹ ਇਲਾਕੇ 'ਚ। ਮੇਲਾ ਕਬਰ ਵਾਲਾ ਮਸ਼ਹੂਰ, ਕਬਰ ਵਾਲੇ ਮੇਲੇ ਦੀਆਂ ਸੰਗਤਾਂ ਦੀਆਂ ਤਿਆਰੀਆਂ, ਤੁਹਾਡੇ ਰਿਸ਼ਤੇਦਾਰ ਦੂਰੋਂ ਦੂਰੋਂ ਫੋਨ ਆਉਂਦੇ ਆ, ਕਬਰ ਵਾਲੇ ਮੇਲੇ ਦੇ ਅਸੀਂ ਆਵਾਂਗੇ। ਕਿੰਨਾ ਮਿਲਾਪ ਸਾਨੂੰ ਇਸ ਮੇਲੇ ਨੇ ਬਖਸ਼ ਕਰਿਆ।
ਅਰੇ ਅੱਜ ਦੇਖਣ ਨੂੰ ਆਇਆ ਦਿਨ ਖੁਸ਼ੀਆਂ ਵਾਲਾ ਹੈ, ਜਿਹੜਾ ਹੀ ਆਪਾਂ ਅੱਜ ਮਨਾਇਆ।
ਰੋਡਿਆਂ ਵਾਲੇ ਕਵੀਸ਼ਰ ਜੀ ਇੱਥੇ ਗਾਉਣ ਕਾਵਸੀ ਲਾਗੇ, ਜਿਹੜੇ ਗਾਉਣ ਵਾਲੇ ਬੈਠੇ ਮੈਨੂੰ ਕਿਉਂ ਪਤਾ ਕਿੱਧਰ ਜਾਗੇ।
ਜਿਹੜੇ ਲੁੱਗੇ ਨੇ ਜਾਂ ਫਿਰ ਉਹਨਾਂ ਤੇ ਪਏਗੀ ਛਾਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਬਲਿਹਾਰੇ ਜਾਵਾਂ ਮੈਂ ਬੋਲੀ ਫੇਰ ਪੰਗਤੀ ਖੜ ਕੇ, ਬਾਬੇ ਦੇ ਕੋਲੇ ਤੂੰ ਲਿਆਈ ਦਸ ਰੁਪਈਏ ਫੜ ਕੇ।
ਵੀਹ ਰੁਪਈਏ ਦਾ ਬਾਬਾ ਜੀ ਨੇ ਨਾਮ ਪਹੁੰਚਾਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਵੀਹ ਰੁਪਈਏ ਜਗਰੂਪ ਸਿੰਘ ਦੇ ਗਿਆ ਬਾਬੇ ਕਬਰ ਵਾਲੇ ਦੀ ਲੀਲਾ, ਇਹ ਮੇਰਾ ਮਿੱਤਰ ਵੈ। ਅੱਜ ਸੌ ਰੁਪਈਆ ਜਗਰੂਪ ਸਿੰਘ ਦੇ ਗਿਆ ਬਾਬੇ ਕਬਰ ਵਾਲੇ ਦੀ ਲੀਲਾ, ਇਹ ਮੇਰਾ ਮਿੱਤਰ ਵੈ, ਹੁਣ ਇਹ ਰਹਿੰਦਾ ਵਿੱਚ ਮੜੀਲਾ।
ਪਰਮ ਪਿਆਰਾ ਤਾਂ ਇੱਥੇ ਚੱਲ ਮਨੀਲਿਓ ਆਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਪਰ ਸਿਆਣੀ ਸੰਗਤ ਨੇ ਅੱਜ ਦਾ ਹੈ ਨੀ ਬੋਲ ਅਲੱਦਿਆ, ਮਨੀਲੇ ਵਿੱਚ ਇਹਨਾਂ ਨੇ ਸਾਨੂੰ ਤਿੰਨਾਂ ਨੂੰ ਗਾਉਣ ਨੂੰ ਸੱਦਿਆ।
ਉਹ ਦਿਨ ਵਿੱਚ ਤਿੰਨ ਵਾਰੀ ਉੱਥੇ ਜਾਂਦਾ ਦੀਵਾਨ ਲਗਾਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਆ ਰੋਡਿਆਂ ਵਾਲੇ ਕਵੀਸ਼ਰਾਂ ਦੀ ਲੋਕੋ ਆਵਾਜ਼ ਦੱਸ ਦਿਓ ਕਹਿ ਕੇ, ਫਿਰ ਗਾਉਣ ਵਾਲੇ ਉਹ ਤਾਂ ਆਜੋ ਤੁਸੀਂ ਤੂੰਬੀਆਂ ਲੈ ਕੇ।
ਉਹ ਤੂੰਬੀ ਤੇ ਢੋਲਕੀਆਂ ਤੁਹਾਨੂੰ ਗਾਉਣ ਲਈ ਮੰਗਵਾਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਇਹ ਰੋਡਿਆਂ ਵਾਲੇ ਕਵੀਸ਼ਰ ਤਾਂ ਮੇਲੇ ਕਬਰ ਤੇ ਆ ਕੇ ਪੁੱਜ ਗਏ, ਤੁਸੀਂ ਗਾਉਣੇ ਨੂੰ ਭੁੱਲ ਗਏ, ਹੁਣ ਤਾਂ ਚੌਲ ਖਾਣ ਵਿੱਚ ਰੁੱਝ ਗਏ।
ਆਖ ਸੁਣਾਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਇਹ ਸੰਗਤ ਸਿਆਣੀ ਐ, ਬਹਿ ਕੇ ਸੁਣ ਲੋ ਲੋਕੋ ਕਵਿਤਾ ਭਗਤਾਂ, ਬਲਿਹਾਰੇ ਜਾਵਾਂ ਮੈਂ ਇੱਥੇ ਬੈਠ ਜਾਣ ਸਭ ਸੰਗਤਾਂ।
ਸਾਰੀ ਗੁਰ ਸੰਗਤ ਨੂੰ ਤਾਈਓ ਸੱਜਣੋ ਆਖ ਸੁਣਾਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਅਮਰ ਸਿੰਘ ਮਡੀਲਾ ਵਾਲਾ ਜੀ ਪੰਜਾਹ ਰੁਪਈਏ ਦੇ ਗਿਆ ਪਿੰਡ ਸੋ ਪਿੰਡ ਜੋ ਚੱਕਰ, ਪਰ ਉੱਨੀ ਸੌ ਅਠੱਤਰ ਮੇ ਕਰੀ ਸੀ ਜਾ ਮਾਨਕ ਨਾ ਟੱਕਰ।
ਇਸ ਜਗ੍ਹਾ ਤੇ ਤਾਂ ਉਦੋਂ ਗਿਆ ਦੀਵਾਨ ਲਗਾਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਖੜੇ ਮੜੀਲਾ ਵਾਲਾ ਕਰ ਗਿਆ ਸਫਲ ਕਮਾਈ, ਪੰਜਾਹ ਰੁਪਈਏ ਗੁਰਮੀਤ ਦੇ ਗਿਆ ਵੈ ਵੱਡੇ ਰੂਪ ਸਿੰਘ ਦਾ ਭਾਈ।
ਦੋਨਾਂ ਭਰਾਵਾਂ ਨੇ ਸੱਜਣੋਂ ਸਾਨੂੰ ਮਾਣ ਪਹੁੰਚਾਇਆ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਬਲਿਹਾਰੇ ਜਾਵਾਂ ਮੈਂ ਤੁਹਾਡੇ ਚਰਨੀ ਸੀਸ ਨਵਾਉਣਾ, ਇੱਥੇ ਗਾਉਣ ਵਾਲੇ ਆਉਣੇ ਨਾਲੇ ਮੁੰਡਾ ਮਾਨਕ ਦਾ ਆਉਣਾ। ਹਾਰੇ ਜਾਵਾਂ ਮੈਂ ਇੱਥੇ ਜਾਣੀ ਸੀਸ ਲਵਾਂਗੇ, ਮੈਨੂੰ ਇਉਂ ਲੱਗਦਾ ਵੇ ਜਾਣੀ ਗਾਉਣ ਵਾਲੇ ਹੁਣ ਆ ਗਏ ਆ ਕਹਿੰਦੇ
ਸਾਰੇ ਗਾਉਣ ਵਾਲਿਆਂ ਨੂੰ ਸਾਡੇ ਵੱਲੋਂ ਹੈ ਜੀ ਆਇਆਂ, ਦਿਨ ਖੁਸ਼ੀਆਂ ਵਾਲਾ ਹੈ ਜਿਹੜਾ ਆਪਾਂ ਅੱਜ ਮਨਾਇਆ।
ਮੱਖਣ ਸਾ ਡਾਕਟਰ ਜੀ ਸਾਨੂੰ ਨੋਟ ਆਣ ਕੇ ਨੋਟ ਫੜਾਉਂਦਾ, ਨਾ ਰਹੇ ਬਿਮਾਰੀ ਜੀ ਜਿਹਦੇ ਮੱਖਣ ਟੀਕਾ ਲਾਉਂਦਾ। ਮੈਂ ਮਾਨਯੋਗ ਸਕੱਤਰ ਸਾਹਿਬ ਦਾ, ਹਰਮਨ ਪਿਆਰੇ ਸਟੇਜ ਤੇ ਬੈਠੇ ਸਾਰੇ ਪਰਮ ਵੀਰਾਂ ਦਾ ਕੋਟਨ ਵਾਰ ਧੰਨਵਾਦ ਕਰਦਾ ਹਾਂ। ਦੋ ਹੱਥ ਜੋੜ ਕੇ ਕਹੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਤੀ ਚੜ ਜਾਂਦੀ ਜੱਟ ਕੋਲ ਵੇਖ ਕੇ ਕਾਗਾ ਨੂੰ, ਮਸਤੀ ਚੜ ਜਾਂਦੀ ਜੱਟ ਕੋਲ ਵੇਖ ਕੇ ਕਾਗਾ ਨੂੰ, ਹੁੰਦੀ ਕੌਣ ਮਸਤ ਜਦ ਬਾਗੀ ਆਉਣ ਬਹਾਰਾਂ।